ਨਾ ਅੱਛੀ ਲਾਈਫ ਗੁਜ਼ਾਰਨ ਵਾਸਤੇ ਨਾ ਤੁਹਾਨੂੰ ਕੋਈ 20% ਦਿਮਾਗ ਵਾਲਾ ਹੋਣਾ ਚਾਹੀਦਾ ਏ, 80% ਦਿਲ ਵਾਲਾ ਹੀ ਹੋਣਾ।
ਦਿਲ ਵਾਲਾ ਹੀ ਹੋਣਾ ਚਾਹੀਦਾ।
ਇਹਦੇ 'ਚ ਹੀ ਭਲਾ ਆ।
ਹਾਂਜੀ ਹਾਂਜੀ, ਫੇਰ ਹੀ ਸੋਹਣਾ ਗੁਜ਼ਾਰਾ ਹੁੰਦਾ।
ਕਿਉਂਕਿ ਇਹ ਦਿਮਾਗ ਹੀ ਆ ਜਿਹੜਾ, ਦਿਮਾਗ ਹੀ ਕਹਿੰਦਾ ਆ ਕਿ ਮੇਰੇ ਬੱਚੇ ਵੱਡੇ ਹੋ ਰਹੇ ਨੇ, ਹੁਣ ਮੇਰੇ ਬੱਚਿਆਂ ਦਾ ਕੀ ਬਣੇਗਾ, ਤੇ ਨਾ ਭਾਈ ਨਾ, ਸਾਨੂੰ ਸਾਡਾ ਹਿੱਸਾ ਦਿਓ।
ਸਹੀ ਗੱਲ।
ਇਹ ਦਿਮਾਗ ਵਾਲਾ ਕਹਿੰਦਾ ਏ, ਜਿਹਦੇ ਕੋਲ ਦਿਮਾਗ ਬਹੁਤ ਹੁੰਦਾ ਏ।
ਬਿਲਕੁਲ ਸਹੀ।
ਜਿਹੜਾ ਦਿਲ ਵਾਲਾ ਹੁੰਦਾ ਨਾ, ਉਹ ਇਹ ਗੱਲ ਕਹਿੰਦਾ ਏ ਕਿ ਜਿਹਨੇ ਬੱਚੇ ਦਿੱਤੇ ਨੇ, ਉਹ ਇਹਨਾਂ ਦੇ ਰਹਿਣ ਨੂੰ ਜਗ੍ਹਾ ਨਾ ਦੇਗਾ?
ਵਾਹ, ਵਾਹ, ਵਾਹ। ਬਿਲਕੁਲ ਸਹੀ ਗੱਲ।
ਵਾਹ, ਵਾਹ, ਵਾਹ।
ਗੱਲ ਸਮਝ ਰਹੇ ਹੋ?
ਹਕੀਕਤ ਇਹ ਹੀ ਹੈ।
ਹਕੀਕਤ।
ਇਹ ਦਿਲ ਵਾਲਾ ਜਿਹੜਾ ਏ ਨਾ, ਇਹ ਜ਼ਿੰਦਗੀ ਖੁਸ਼ਹਾਲ ਉਹਦੀ ਏ। ਦਿਮਾਗ ਵਾਲੇ ਨੇ 24 ਘੈਂਟੇ Plain ਕਰਨਾ ਏ ਪੁੱਠਾ ਸਿੱਧਾ।
ਬਿਲਕੁਲ ਸਹੀ ਗੱਲ।
ਤੇ ਜਿਹੜੇ ਦਿਮਾਗ ਵਾਲੇ ਆ ਨਾ, ਮੈਂ ਜਿੰਨੀ ਕੁ ਜ਼ਿੰਦਗੀ ਗੁਜ਼ਾਰੀ ਆ, ਓਨੀ ਕੁ ਜ਼ਿੰਦਗੀ ਗੁਜ਼ਾਰ ਕੇ ਮੈਨੂੰ ਇਹ ਰਿਜ਼ਲਟ ਨਿਕਲਿਆ ਏ ਕਿ ਦਿਮਾਗ ਵਾਲੇ ਜਿਹੜੇ ਆ ਨਾ, ਉਹ ਐਂਡ ਤੇ ਵਿਹਲੇ ਹੀ ਬੈਠੇ ਹੁੰਦੇ ਆ ਆਪਣੀਆਂ ਚਲਾਕੀਆਂ ਦੀ ਵਜ੍ਹਾ ਤੋਂ।
ਇਹ ਗੱਲ।
ਦਿਮਾਗ ਵਾਲੇ ਹਮੇਸ਼ਾ।